ਤੂੰ ਮਿਰਚ ਆ, ਤੂੰ ਫੁੱਲ ਕੱਢ, ਤੂੰ ਦਰਖਤ ਬਣਦੀ ਜਾ ਰਹੀ ਆ, ਆਪਣੀ ਪਛਾਣ ਕਰ। ਤੋਰੀਆਂ ਨੇ ਤਾਂ ਸ਼ਰਮ ਹੀ ਲਾਹ ਛੱਡੀ ਏ। ਦੇਖੋ, ਦੋ ਮੰਜ਼ਿਲਾਂ ਛੱਤ ਲਈਆਂ ਨੇ ਸਾਡੇ ਗਵਾਂਢੀਆਂ ਨੇ, ਇਹ ਉਹਨਾਂ ਤੋਂ ਵੀ ਉੱਤੇ ਜਾ ਰਹੀਆਂ ਨੇ। ਹੁਣ ਉੱਥੇ ਵੀ ਦੇਖੋ, ਉਹ ਕਰੁੰਬਲੀ ਨਿਕਲੀ, ਉੱਥੇ ਵੀ ਆ। ਕਸ਼ਮੀਰ ਵਾਲਾ ਡਾਂਸ ਵੀ ਕਸ਼ਮੀਰੀ ਮਿਰਚ ਤੁਹਾਨੂੰ ਵਿਖਾਉਣੇ ਆ। ਆਓ ਜੀ। ਜਿਵੇਂ ਮੁਸਲਿਮ ਧਰਮ ਦੇ ਵਿੱਚ ਲਿਖਤ 'ਚ ਹੈਗਾ ਵਾ ਵੀ ਜਿਹੜਾ ਮਜ਼ਦੂਰ ਆ, ਉਹ ਜਦੋਂ ਮਜ਼ਦੂਰੀ ਕਰਕੇ ਹਟਦਾ, ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਨੂੰ ਮਜ਼ਦੂਰੀ ਉਹਦੀ ਦਿੱਤੀ ਜਾਵੇ ਨਾ। ਜਿਵੇਂ ਸੰਧਾਰਾ ਮਾਲਵੇ ਵਾਲੀ ਸਾਈਡ ਤੇ ਜ਼ਿਆਦਾ ਮਸ਼ਹੂਰ ਆ, ਸੰਧਾਰੇ ਦੇ ਜਿਹੜੇ ਜ਼ਿਆਦਾ ਫੋਨ ਮੈਨੂੰ ਬਠਿੰਡੇ ਵਾਲੀ ਸਾਈਡ ਤੋਂ ਹੀ ਆ ਰਹੇ ਨੇ। ਮੈਂ ਬਾਹਰ ਉੱਥੇ ਲੈਕਚਰ ਦੇਈ ਜਾਂਦੀ ਆ, ਵੀਡੀਓ ਬਣਾਈ ਜਾਂਦੀ ਆ, ਇੰਨਾ ਪਤਾ ਨਹੀਂ ਵੀ ਮੈਂ ਕੱਪੜੇ ਸੁੱਕਣੇ ਪਾਏ ਸੀਗੇ ਤੇ ਕੱਪੜੇ ਆਪਾਂ ਲਾਹ ਲੈਨੇ, ਬਾਰਿਸ਼ ਹੋ ਗਈ ਸ਼ੁਰੂ। ਹਨੇਰੀ ਦੇ ਨਾਲ ਦੇਖੋ ਕਿੰਨੇ ਅਮਰੂਦ ਡਿੱਗ ਪਏ। ਉਦਾਂ ਪਤਾ ਨਹੀਂ ਲੱਗਣਾ ਸੀਗਾ ਵੀ ਪੱਕ ਗਏ ਕਿ ਨਹੀਂ। ਅੱਜ ਮੌਸਮ ਦੇਖੋ ਕਿੰਨਾ ਸੋਹਣਾ, ਇੰਨਾ ਸੋਹਣਾ ਮੌਸਮ ਆ ਕਿ ਅੱਜ ਤੇ ਬਦੋ ਬਦੀ ਜਿਹੜਾ ਢੀਠ ਬੰਦਾ ਹੋਊ ਨਾ ਮੇਰੇ ਵਰਗਾ, ਉਹਦਾ ਵੀ ਜੀ ਕਰਦਾ ਕੰਮ ਕਰਨ ਨੂੰ। ਤੇ ਬਹੁਤ ਵਧੀਆ ਮੌਸਮ ਆ ਤੇ ਅੱਜ ਆਪਾਂ ਇਹ ਗਾਰਡਨ ਦੀ ਸਫਾਈ ਕਰਨ ਲੱਗੇ ਸੀਗੇ। ਮੇਰੇ ਕੋਲ ਕਿੰਨੇ ਦਿਨਾਂ ਦਾ ਟਾਈਮ ਨਹੀਂ ਲੱਗਦਾ ਤੇ ਅੱਜ ਆਪਾਂ ਆਂਟੀ ਨੂੰ ਬੁਲਾਇਆ ਸੀਗਾ ਤੇ ਉਹ ਕਰਨਗੇ ਸਾਫ਼ ਸਫਾਈ। ਖਲਾਰਾ ਦੇਖ ਲਓ ਆਪਾਂ ਕਿੰਨਾ ਵਿੱਚ ਪਿਆ ਆ, ਦੇਖੋ ਕਿੰਨਾ ਘਾਹ ਹੋਇਆ ਵਾ। ਖੜੇ ਵੀ ਵਿੱਚ ਆਪਾਂ ਦੇਖਦੇ ਨਹੀਂ। ਉਹ ਉੱਥੇ ਮੈਂ ਚਲੇ ਗਈ ਨਾ ਤੇ ਬਿਲਕੁਲ ਨਹੀਂ ਮੈਂ ਦਿਸਣਾ, ਜਿਵੇਂ ਤੁਹਾਨੂੰ ਉਸ ਦਿਨ ਵਾਲੀ ਵੀਡੀਓ ਤੁਹਾਨੂੰ ਦੱਸਿਆ ਸੀਗਾ ਵੀ ਇਹ ਮੇਰੇ ਕੱਦ ਤੋਂ ਵੀ ਉੱਚਾ ਉੱਚਾ ਜਿਹੜਾ ਘਾਹ ਹੋਇਆ ਪਿਆ ਤੇ ਫਲ ਅਜੇ ਕੋਈ ਨਹੀਂ ਲੱਗ ਰਿਹਾ। ਵੈਸੇ ਮੈਂ ਸਾਫ਼ ਸਫਾਈ ਸਾਰੀ ਕਰਾ ਕੇ ਤੇ ਫਿਰ ਆਪਾਂ ਜਿਹੜਾ ਇੱਕ ਗੁੜ ਦਾ ਮਿਸ਼ਰਣ ਹੁੰਦਾ ਨਾ, ਉਹਦੀ ਸਾਰੀ ਸਪਰੇਅ ਕਰਾਂਗੇ ਵੀ ਸ਼ਾਇਦ ਫਲ ਆ ਜੇ। ਫੁੱਲ ਵੀ ਬਹੁਤ ਲੱਗੇ ਆ। ਉਹ ਉੱਥੇ ਲੱਗੀ, ਉਹ ਸੁਹੰਜਣਾ ਦੇ ਕੋਲ ਲੱਗੀ ਆ ਜਿਹੜੀ ਆਪਣੀ ਪੇਠੇ ਦੀ ਵੱਲ, ਤੇ ਇੱਥੇ ਮੇਰੇ ਕੋਲ ਆਈ ਆ। ਤੁਸੀਂ ਦੇਖ ਸਕਦੇ ਹੋ ਇੱਥੇ ਆ ਮੇਰੇ ਕੋਲ ਆਈ ਆ ਤੇ ਇੰਨੇ ਇੰਨੇ ਫਲ ਲੱਗ ਕੇ ਜਿਹੜਾ ਉਹ ਝੜਦਾ ਜਾਂਦਾ। ਕੋਈ ਹੋਰ ਦੇਸੀ ਇਲਾਜ ਕਿਸੇ ਨੂੰ ਪਤਾ ਹੋਵੇ ਤੇ ਜਰੂਰ ਕਮੈਂਟ ਕਰਕੇ ਦੱਸਿਓ। ਤੇ ਇੱਧਰ ਜਿਵੇਂ ਜਿਵੇਂ ਸਾਡੇ ਗੁਆਂਢੀ ਉੱਪਰਲੀ ਮੰਜ਼ਿਲ ਛੱਤੀ ਜਾਂਦੇ ਨਾ, ਉਦਾਂ ਹੀ ਸਾਡੀਆਂ ਤੋਰੀਆਂ ਦੀ ਵੱਲ ਦੇਖੋ, ਉਹ ਉੱਪਰਲੀ ਮੰਜ਼ਿਲ ਤੱਕ ਵੀ ਪਹੁੰਚ ਗਈ ਤੇ ਪਰ ਫਲ ਨਹੀਂ ਆਇਆ, ਕਿਉਂਕਿ ਪਹਿਲਾਂ ਆਇਆ ਸੀ ਫਲ। ਇਹ ਨਹੀਂ ਵੀ ਇਹ ਜਿਹੜਾ ਬੀ ਮਾੜਾ ਵਾ, ਫਲ ਪਹਿਲਾਂ ਹੈਗਾ ਸੀਗਾ ਤੇ ਹੁਣ ਨਹੀਂ ਫਲ ਆ ਰਿਹਾ, ਕਿਉਂਕਿ ਮੌਸਮ ਜਿਹੜਾ ਵਾ ਨਾ ਉਹ ਖਰਾਬ ਹੋ ਰਿਹਾ। ਏਦਾਂ ਹੀ ਰੋਜ਼ ਹੋ ਜਾਂਦਾ, ਮੀਂਹ ਆ ਜਾਂਦਾ ਤੇ ਕੁਸਮੁਸਾ ਜਿਹਾ ਹੁੰਦਾ। ਜਦੋਂ ਧੁੱਪ ਲੱਗੂਗੀ ਫੇਰ ਹੀ ਉਹ ਜਿਹੜਾ ਵਾ ਬੂਟੇ ਨੂੰ ਕਿਸੇ ਨੂੰ ਫਲ ਪੈਂਦਾ ਵਾ। ਚੱਜ ਦਾ ਬਾਜ਼ਾਰ ਵਾਲੇ ਟਹਿਣਾ ਸਾਹਿਬ ਬੂਟੇ ਨੂੰ ਕਹਿੰਦੇ ਸੀ ਨਾ ਮਿਰਚ ਦੇ, ਤੂੰ ਮਿਰਚ ਆ, ਤੂੰ ਫੁੱਲ ਕੱਢ, ਤੂੰ ਦਰਖਤ ਬਣਦੀ ਜਾ ਰਹੀ ਆ, ਆਪਣੀ ਪਛਾਣ ਕਰ, ਆਪਣੀ ਪਛਾਣ ਨੂੰ ਪਛਾਣ ਕੇ ਤੂੰ ਇੱਕ ਮਿਰਚ ਦਾ ਬੂਟਾ ਹੈ ਛੋਟਾ, ਉਹਨੂੰ ਮਿਰਚ ਜ਼ਿਆਦਾ ਲੱਗਦੀ ਆ। ਜੇ ਨਹੀਂ ਕੌੜੀ ਲਾਉਣੀ ਤਾਂ ਮਿੱਠੀ ਲਾ ਦੇ। ਵੈਸੇ ਇਹ ਜਿਹੜੇ ਬੂਟੇ ਆ ਸਾਡੇ ਕਸ਼ਮੀਰੀ ਮਿਰਚਾਂ ਦੇ ਨੇ, ਪਰ ਕੋਈ ਕੋਈ ਫੁੱਲ ਆ ਰਿਹਾ। ਦੇਖੋ ਫੁੱਲ ਦੇ ਨਾਲ ਇਹ ਦੇਖੋ ਨਿੱਕੀ ਜਿਹੀ ਮਿਰਚ ਵੀ ਬਣੀ, ਨਿੱਕੀ ਜਿਹੀ ਮਿਰਚ ਬਣ ਗਈ ਆ। ਤੇ ਮੀਂਹ ਜ਼ਿਆਦਾ ਆ ਗਿਆ, ਆਪਾਂ ਅਮਰੂਦ ਚੁੱਕ ਕੇ ਚੱਲਦੇ ਆਂ ਘਰ ਨੂੰ। ਅੱਜ ਤੇ ਆਪਾਂ ਜਿਹੜਾ ਬਾਗ ਹੀ ਲੁੱਟ ਲਿਆ, ਇੰਨੇ ਅਮਰੂਦ ਜਿਹੜੇ ਆਪਾਂ ਥੱਲਿਓਂ ਚੁੱਕੇ ਆ, ਟਪਕੇ ਹੋਏ ਜਿਨ੍ਹਾਂ ਨੂੰ ਕਹਿੰਦੇ। ਹੁਣ ਇਹ ਸਾਰੀ ਸਾਫ਼ ਸਫਾਈ ਕਰਕੇ ਫਿਰ ਆਪਾਂ ਤੁਹਾਨੂੰ ਮਿਲਦੇ ਆਂ। ਪਹਿਲਾਂ ਬਾਰਿਸ਼ ਹੋ ਗਈ, ਆਪਾਂ ਅੰਦਰ ਚੱਲਦੇ ਆਂ, ਬਾਅਦ ਚ ਦੇਖਦੇ ਆਂ ਕੰਮ ਕਰ ਸਕਦੇ ਆਂ ਇੱਥੇ ਕਿ ਨਹੀਂ ਕਰ ਸਕਦੇ।
ਆਂਟੀ ਜੀ, ਬਾਰਿਸ਼ ਜ਼ਿਆਦਾ ਹੋ ਗਈ, ਫਿਰ ਹਟ ਜਿਓ ਚੰਗਾ। ਬਾਰਿਸ਼ ਰੁਕ ਜੂਗੀ ਤੇ ਬਾਅਦ ਚ ਕਰ ਦਿਓ। ਬਸ ਮਾੜਾ ਜਿਹਾ ਛੜਾਕਾ ਆਇਆ ਸੀਗਾ। ਆਂਟੀ, ਚਾਹ ਬਣਾ ਦਾਂ? ਠੀਕ ਆ। ਆ ਮੋਟੇ ਮੋਟੇ ਬੂਟੇ ਜਿਹੜੇ ਆ ਨਾ, ਇੱਥੇ ਹੀ ਰੱਖ ਦਿਓ ਸਾਰੇ, ਆਪੇ ਬਾਅਦ ਚ ਚੁੱਕ ਲਾਂਗੇ। ਤੇ ਇਹ ਬੂਟਿਆਂ ਦਾ ਖਾਸ ਧਿਆਨ ਰੱਖਿਓ ਤੁਸੀਂ ਵਿੱਚੋਂ, ਇਹ ਨਾ ਖਰਾਬ ਹੋ ਜਾਣ। ਇਹ ਮੇਰੀਆਂ ਜਿਹੜੀਆਂ ਹੈਗੀਆਂ ਗਵਾਰੇ ਦੀਆਂ ਫਲੀਆਂ।
ਤੁਹਾਡੇ ਹੁੰਦਾ ਆਂਟੀ ਗਵਾਰਾ ਇੱਥੇ? ਇਹ ਮਾਲਵੇ ਦਾ ਹੈ, ਇਹ ਮਾਲਵੇ ਚ ਹੁੰਦਾ ਗਵਾਰਾ। ਹੁਣ ਵੀ ਜ਼ਮਾਨਾ ਤੁਹਾਡਾ ਹੀ ਆ ਜੀ।
ਤੁਹਾਡਾ ਜ਼ਮਾਨਾ।
ਜਾਂ ਅਸੀਂ ਛੋਟੇ ਛੋਟੇ ਜਾਂ ਬਥੇਰਾ ਸਾਡੇ ਤਾਂ ਨਹੀਂ।
ਹਾਂ, ਪਹਿਲਾਂ ਹੁੰਦਾ ਸੀਗਾ। ਤੁਸੀਂ ਕਿੱਧਰਲੀ ਸਾਈਡ ਤੋਂ ਆਂਟੀ?
ਖਰੜ ਵੱਲ ਤੇ।
ਖਰੜ ਵੱਲ ਦੇ। ਉਧਰ ਹੁੰਦਾ ਸੀ ਗਵਾਰਾ?
ਹਾਂਜੀ, ਘੜੂਏ ਵੱਲ।
ਘੜੂਆ, ਠੀਕ। ਠੀਕ ਆ, ਠੀਕ ਆ। ਵੈਸੇ ਅੱਜ ਕੱਲ ਘੱਟ ਮਿਲਦਾ, ਅੰਮ੍ਰਿਤਸਰ ਵਾਲੀ ਸਾਈਡ ਤੇ ਵੀ ਵੈਸੇ ਘੱਟ ਹੀ ਮਿਲਦਾ, ਪਰ ਜਿਵੇਂ ਹੁਣ YouTube ਤੇ ਵੀਡੀਓ ਚੱਲਦੀਆਂ ਨੇ, ਸੋਸ਼ਲ ਮੀਡੀਆ ਤੇ ਕੋਈ ਚੀਜ਼ ਆਪਾਂ ਮਸ਼ਹੂਰ ਕਰਦੇ ਨੇ ਨਾ, ਫਿਰ ਉਹ ਹਰ ਸ਼ਹਿਰ ਦੇ ਵਿੱਚ ਪਹੁੰਚ ਜਾਂਦੀ ਹੈ। ਐਰਕੇ ਅਸੀਂ ਅੰਮ੍ਰਿਤਸਰ ਵਾਲੀ ਸਾਈਡ ਤੇ ਗਏ ਤੇ ਐਰਕੇ ਉੱਥੇ ਗਵਾਰੇ ਦੀਆਂ ਫਲੀਆਂ ਵੇਖੀਆਂ ਨੇ, ਤੇ ਨਹੀਂ ਅਸੀਂ ਉੱਧਰ ਹੀ ਰਹਿੰਦੇ ਰਹੇ, ਕਦੀ ਗਵਾਰੇ ਦੀ ਫਲੀ ਨਹੀਂ ਦੇਖੀ। ਜਦੋਂ ਸੰਗਰੂਰ ਦਵਾਈ ਲੈਣ ਜਾਂਦੇ ਹੁੰਦੇ ਸੀ ਨਾ, ਉਦੋਂ ਅਸੀਂ ਉੱਧਰਲੀ ਸਾਈਡ ਤੇ ਦੇਖਦੇ ਹੁੰਦੇ ਸੀ। ਮਾਲਵੇ ਵਾਲੀ ਸਾਈਡ ਤੇ ਜ਼ਿਆਦਾ ਮਸ਼ਹੂਰ ਆ, ਜਿਵੇਂ ਸੰਧਾਰਾ ਮਾਲਵੇ ਵਾਲੀ ਸਾਈਡ ਤੇ ਜ਼ਿਆਦਾ ਮਸ਼ਹੂਰ ਆ। ਸੰਧਾਰੇ ਦੇ ਜਿਹੜੇ ਜ਼ਿਆਦਾ ਫੋਨ ਮੈਨੂੰ ਬਠਿੰਡੇ ਵਾਲੀ ਸਾਈਡ ਤੋਂ ਹੀ ਆ ਰਹੇ ਨੇ, ਤੇ ਅੰਮ੍ਰਿਤਸਰ ਵਾਲੀ ਸਾਈਡ ਤੇ ਬਹੁਤ ਘੱਟ ਆ, ਕਿਉਂਕਿ ਉੱਧਰ ਨਹੀਂ ਪਤਾ ਵੀ ਸੰਧਾਰਾ ਕੀ ਚੀਜ਼ ਹੁੰਦਾ। ਉੱਧਰ ਆਪਾਂ ਲੋਹੜੀ ਹੀ ਦਿੰਦੇ ਆ। ਮੈਂ ਬਾਹਰ ਉੱਥੇ ਲੈਕਚਰ ਦੇਈ ਜਾਂਦੀ ਆ, ਵੀਡੀਓ ਬਣਾਈ ਜਾਂਦੀ, ਇੰਨਾ ਪਤਾ ਨਹੀਂ ਵੀ ਮੈਂ ਕੱਪੜੇ ਸੁੱਕਣੇ ਪਾਏ ਸੀਗੇ ਤੇ ਕੱਪੜੇ ਆਪਾਂ ਲਾਹ ਲੈਨੇ, ਬਾਰਿਸ਼ ਹੋ ਗਈ ਸ਼ੁਰੂ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆ ਜਾਓ, ਆਪਾਂ ਦੇਖਦੇ ਆਂ ਵੀ ਕਿੰਨਾ ਕੁ ਆਂਟੀ ਨੇ ਕੰਮ ਕਰ ਲਿਆ। ਆ ਜਾ, ਆ ਜਾ ਮੇਰੇ ਪੁੱਤ। ਟਫੀ ਵੀ ਵੇਖਣ ਆਇਆ। ਟਫੀ ਵੇਖ, ਸਾਫ ਸਫਾਈ ਹੋ ਗਈ ਆਪਣੀ। ਉਹ ਸਾਫ ਸਫਾਈ ਕਰਤੀ ਨਾ ਆਂਟੀ ਨੇ, ਵੇਖ ਸੋਹਣਾ ਸੋਹਣਾ ਬਣ ਗਿਆ ਨਾ, ਹੈ ਨਾ ਟਫੀ? ਇੰਨਾ ਸਾਰਾ ਸਾਫ ਕਰਤਾ, ਅੱਜ ਦੇਖੋ ਢੇਰ ਲਾਤਾ ਸਾਰਾ ਨਾ ਉਹਨਾਂ ਨੇ ਕੱਢ ਕੇ। ਇਹਦੇ ਥੱਲੇ ਬੂਟਾ ਆਇਆ ਆਪਣਾ, ਆਏ ਹਾਏ, ਇਹਦੇ ਥੱਲੇ ਬੂਟਾ ਆਇਆ ਆਪਣਾ ਫਲੀਆਂ ਦਾ। ਹਾਏ ਹਾਏ, ਵਿਚਾਰਾ ਟੁੱਟ ਹੀ ਗਿਆ ਅੱਗੋਂ। ਇਹ ਵੱਧ ਜ਼ਿਆਦੇ ਗਏ ਨੇ ਤੇ ਫਲ ਇਹਨਾਂ ਨੂੰ ਪਿਆ ਨਹੀਂ ਯਾਰ, ਕਿ ਜਿਵੇਂ ਬਰਸਾਤਾਂ ਪਹਿਲਾਂ ਹੋ ਗਈਆਂ ਨਾ, ਤਾਂ ਕਰਕੇ ਨਹੀਂ ਫਲ ਪਿਆ। ਹੁਣ ਉਹ ਉੱਥੋਂ ਤੱਕ ਆਂਟੀ ਪਹੁੰਚ ਗਏ। ਤੇ ਆਂਟੀ ਨਾ ਕਹਿੰਦੇ ਸੀ ਵੀ ਆਹ ਜਿਹੜਾ ਰਹਿਣ ਦੇ ਨਹੀਂ ਖੜਾ, ਇਹ ਸੁੱਕ ਜੂਗਾ ਤੇ ਚੱਲ ਪੁੱਟ ਦੇਨੀ ਆ, ਜਾਣ ਕੇ ਵੀ ਡਰ ਲੱਗਦਾ ਪਤਾ ਨਹੀਂ ਉਹਨਾਂ ਨੂੰ ਜਾਂ ਕਿੱਦਾਂ। ਮੈਂ ਕਿਹਾ ਆਂਟੀ ਤੁਸੀਂ ਉੱਧਰ ਕਰੋ, ਮੈਂ ਇੱਧਰ ਆ ਜਾਣੀ ਤੁਹਾਡੇ ਕੋਲ। ਤੇ ਇੱਧਰ ਆਪਣੀਆਂ ਸ਼ਿਮਲਾ ਮਿਰਚਾਂ ਲੱਗੀਆਂ, ਆਪਾਂ ਨੂੰ ਉਹ ਕੱਢਣਾ ਪੈਣਾ। ਵੇਖਦੇ ਆਂ ਬੂਟੇ ਕਿੱਡੇ ਕਿੱਡੇ ਹੋਏ। ਘਾਹ ਤਾਂ ਐਂ ਜਿਵੇਂ ਐਮਾਜ਼ੋਨ ਜੰਗਲਾਂ ਦੇ ਵਿੱਚ ਲੁੱਕ ਗਈ ਹੁੰਦੀ ਨਾ ਮੈਂ। ਬੂਟੇ ਤਾਂ ਸੋਹਣੇ ਹੋਏ ਆ, ਪਰ ਸ਼ਿਮਲਾ ਮਿਰਚਾਂ ਨਹੀਂ ਅਜੇ ਲੱਗੀਆਂ। ਇਹ ਦੇਖੋ, ਸ਼ਿਮਲਾ ਮਿਰਚਾਂ ਦੇ ਬੂਟੇ ਤੇ ਸੋਹਣੇ ਹੋਏ ਪੀਲੀਆਂ ਦੇ, ਆਹ ਸਾਰੀਆਂ ਵਿੱਚ ਲੁਕੀਆਂ ਨੇ, ਇਹਨਾਂ ਨੂੰ ਆਪਾਂ ਕੱਢਾਂਗੇ। ਆਹ ਕਾਹਦੀ ਵੱਲ ਹੋ ਗਈ? ਹਾਂ, ਨਹੀਂ, ਚਿੱਬੜ ਨਹੀਂ ਆ, ਬੜੀ ਨਰਮ ਜਿਹੀ। ਕਿਹੜੀ ਚੀਜ਼ ਦੀ ਹੋਊਗੀ ਇਹ? ਆ ਨਿੱਕਾ ਨਿੱਕਾ ਲੱਗਾ ਕੁਛ, ਪਤਾ ਨਹੀਂ ਹੁਣ ਕਾਹਦੀ ਵੱਲ ਹੋਵੇ। ਰਹਿਣ ਦਾਂਗੇ ਇਹਨੂੰ ਆਪਾਂ, ਪੁੱਟਾਂਗੇ ਨਹੀਂ।
ਆਂਟੀ, ਆਹ جیہڑی وچ ول جیہی ایہہ وی کٹیو نا، جیہڑی ہوئی اے نا اپنے آپ، ایہدی جڑ دیکھ کے کٹیو جی، ایدھر سارا گھاہ گھوہ، ایہدی جڑ نہ کٹی جاوے۔ اونا چر تسیں ایدھروں کرو، فیر میں آ جاندی ایدھر۔ آہ باہروں باہروں ایدھروں کٹ دیو، ایتھوں تک ایہہ پکا وا، آہ جیہڑا سارا ای کٹ دیو۔ ہاں، ہاں، ہاں۔ باقی اوہ پچھوں تاں خالی ہوئی آ، بس اینا ای رہ گیا، آہو ای تھوڑا وڈا کم آ، اک دیہاڑی چ ہو جانا سارا ای تہاڈا، جنا کھلارا ایہنے پایا۔ پر پٹن نوں وی نئیں جی کردا، جیویں آہ نکے نکے دیکھو لگے ہوئے حلوے نوں۔ دیکھدے آں جی، ہن تھوڑی جیہی ہوا پھر جوگی نا، گھاہ نکل کے، فیر شاید لگ جے کچھ ایہنوں۔ لگدا تے بہت آ، پر پھلدا نئیں اگے۔ ساریاں وچاریاں دبیاں گئیاں تھلے۔ کڈا کڈا پتا نا، ایہہ رن دے پتے توں وی وڈا۔ ایڈی وڈی دھریک آ، ایہدے اپر ساریاں چڑھیاں پئیاں۔ اوہ باہرلی سائیڈ توں وی، ایدھر وی، سب اتے چڑھیاں پئیاں۔ جے اینیاں کتے توریاں لگدیاں تے توریاں ای توریاں ہو جانیاں۔ ٹافی، کی خود خدائی؟ نو۔ جا کے نہواؤں گی فیر، نہاؤن لگا بھجدا۔ کی کھانا وچوں کڈھ کڈھ کے، کی کھانا؟ ہائی ہائی، بھمکڑ جیہے کھائی جاندا ہووے۔ ایہنوں پھڑوگا۔ پھڑ لو جاؤ، آہ سارا منہ لبیڑ لیا مٹی نال۔ تے ایدھر آپاں پہلاں صفائی کر لئی سی، جیویں اودن تہانوں بھنڈیاں دے بوٹے دکھائے سی نا، وی اوہناں نوں پھل تے بہت پیا، پر بھنڈیاں لگ نئیں رہیاں سیگیاں۔ تے ہن جدوں تھوڑے کو دن دھپ لگی سی، دیکھو۔ تے ہن ایدھروں وی آنٹی نے کر لیا تے اودھر آپاں آنٹی دے نال لگدے آں، آنٹی نوں دسی جاندے آں۔ آنٹی کہندے مینوں تھوڑا جیہا دکھدا گھٹ آ تے وی کتے ایہہ نہ ہووے وچ بوٹے وڈھے جان۔ ہن ایدھر دی چلدے آ۔ ساہ چڑھ گیا آنٹی؟ دم لے رہے ہو؟ دم لے لو، دم۔ دم دم مٹ گئے ہم۔ اچھا، ایدھر ایتھے توں کیہڑی سیگی ویل؟ آہ لگا، آہ جیہڑا لگا کچھ ایہدے وچ، جیویں اپنیاں توریاں نئیں نکیاں نکیاں لگدیاں ہوندیاں۔ آہ دیکھو، ایتھے لگا۔ آنٹی کہندے پتا نئیں مینوں۔ میں آنٹی نوں وی پچھ رہی سی، آنٹی ویل کاہدی آ؟ دیکھو۔
بھئی ہوؤگی کاسے دی ایہہ ویل، دیکھ لو، ہالے کھڑی رہن دیو۔
ہاں، اوہی میں کہندی کھڑی رہن دیندے آں۔ قدرتی چیز آ، اپنے آپ ہوئی، کیا پتا کیا چیز ہووے۔ ایہنوں آپاں چک دیندے آں آنٹی، توڑدے نئیں ایہنوں۔ تے ایدھر ہیگی اپنی چبڑاں دی ول، ایہہ وی رہن دیو آنٹی، چبڑ نئیں اسیں گواؤندے ہوندے۔ چنگا، ایہہ وی نہ کٹیو جی۔ ایہہ وی مالوے دی مشہور چیز آ، ਇਹ ਤੋਂ ਬਿਨਾਂ ਮਾਲਵੇ ਨੂੰ ਜਾਣਿਆ ਨਹੀਂ ਜਾਂਦਾ। ਚਿੱਬੜਾਂ ਦੀ ਚਟਣੀ, ਚਿੱਬੜਾਂ ਦੀ ਦਾਲ, ਚਿੱਬੜਾਂ ਦਾ ਅਚਾਰ ਤੇ ਚਿੱਬੜਾਂ ਦੀ ਪੰਜੀਰੀ। ਸਾਡੇ ਇੱਕ ਜਾਣਕਾਰ ਨੇ ਕਪੂਰਥਲਾ ਜੇਲ੍ਹ ਤੋਂ, ਉਹ ਕਹਿਣਗੇ ਚਿੱਬੜਾਂ ਦੀ ਵੱਲ ਤੇ ਮਜ਼੍ਹਬੀ ਦੀ ਗੱਲ 'ਚ ਕੁਛ ਨਹੀਂ ਮਿਲਦਾ, ਉਹ ਇਦਾਂ ਕਹਿੰਦੇ ਹੁੰਦੇ। ਆਪਾਂ ਨਹੀਂ ਕਹਿੰਦੇ ਭਾਈ, ਮਜ਼੍ਹਬੀ ਸਿੰਘ ਵੀ ਬਹੁਤ ਸਿਆਣੇ ਹੁੰਦੇ ਆ, ਉਹ ਆਪਣੇ ਆਪ ਨੂੰ ਵੈਸੇ ਕਹਿੰਦੇ ਹੁੰਦੇ, ਕਹਿੰਦੇ ਸਾਡੀ ਗੱਲ ਤੇ ਚਿੱਬੜਾਂ ਦੀ ਵੱਲ 'ਚ ਕੁਛ ਨਹੀਂ ਨਿਕਲਣਾ। ਸਾਰੀ ਜਗ੍ਹਾ ਹੀ ਇਹਨੇ ਮੱਲੀ ਪਈ ਆ, ਸਾਰੀ ਇੱਧਰ ਸੁੱਟ ਦਿੰਦੇ ਆ, ਜੇ ਕੁਛ ਲੱਗਣਾ ਹੋਊ ਤੇ ਲੱਗ ਜੂ। ਆਂਟੀ ਪੁੱਛਦੇ ਆ ਕੀ, ਮੈਂ ਆਂਟੀ ਨੂੰ ਦੱਸਦੀ ਪਈ ਸੀ, ਇਹ ਨਾ ਸੁਹੰਜਣਾ ਆਂਟੀ, ਇਹਦੀ ਸਬਜ਼ੀ ਵੀ ਬਣਦੀ ਆ, ਇਹਦਾ ਅਚਾਰ ਵੀ ਬਣਦਾ ਤੇ ਇਹਦਾ ਪਾਊਡਰ ਵੀ ਬਣਦਾ। ਤੁਸੀਂ ਕੀ ਬੋਲਦੇ ਇਹਨੂੰ? ਮੋਰਿੰਗਾ, ਸੁਹੰਜਣਾ।
ਹਾਂ।
ਹਾਂ, ਮੋਰਿੰਗਾ ਬੋਲਦੇ ਤੁਸੀਂ?
ਮੋਰਿੰਗਾ।
ਅੱਛਾ, ਤੁਸੀਂ ਅੰਗਰੇਜ਼ੀ 'ਚ ਬੋਲਦੇ, ਮੈਂ ਸੁਹੰਜਣਾ ਪੰਜਾਬੀ 'ਚ ਬੋਲੀ ਜਾਂਦੀ ਆ।
ਮੋਰਿੰਗਾ ਹੀ ਹੈ।
ਹਾਂ, ਇਹ ਮੋਰਿੰਗਾ।
ਅਸੀਂ ਲਿਆਇਆ ਕਰਦੇ ਹਾਂ ਖਾਣੇ ਨੂੰ।
ਹਾਂ। ਆਂਟੀ, ਇਹਦੀ ਸਬਜ਼ੀ ਬਣਾਉਂਦੇ ਹੁੰਦੇ ਤੁਸੀਂ?
ਇਹਨਾਂ ਦੀ?
ਹਾਂ।
ਨਾ, ਅਸੀਂ ਨਹੀਂ ਬਣਾਈ।
ਤੇ ਕਿੱਦਾਂ, ਉਦਾਂ ਹੀ ਖਾਂਦੇ ਹੁੰਦੇ ਸੀ ਤੁਸੀਂ?
ਉਹ ਖਾ ਲੈਂਦੇ ਪੱਤੇ, ਕਹਿੰਦੇ ਠੀਕ ਹੈ ਜੀ।
ਹਾਂ, ਪੱਤੇ ਬਹੁਤ ਇਹਦੇ ਫਾਇਦੇਮੰਦ ਹੁੰਦੇ ਆ ਬਹੁਤ। ਇਹ ਤੇ ਬਹੁਤ ਵਧੀਆ ਗੱਲ ਕਿ ਤੁਸੀਂ ਸਿੱਧੇ ਹੀ ਪੱਤੇ ਖਾ ਲੈਂਦੇ। ਇਹਨੂੰ ਪੱਤਿਆਂ ਨੂੰ ਨਾ ਸਬਜ਼ੀ 'ਚ ਵੀ ਪਾਇਆ ਜਾਂਦਾ, ਜਿਵੇਂ ਕੜ੍ਹੀ ਪੱਤਾ ਨਹੀਂ ਪਾਉਂਦੇ ਆਪਾਂ।
ਹਾਂਜੀ, ਹਾਂਜੀ।
ਆਂਟੀ ਨੇ ਅਣਜਾਣੇ 'ਚ ਹੀ ਇਹ ਜਿਹੜੀ ਚੀਜ਼ ਹੈ, ਦੇਖੋ ਕਿੰਨੀ ਫਾਇਦੇਮੰਦ ਖਾਈ ਜਾਂਦੀ। ਆਂਟੀ, ਇਦਾਂ ਹੀ ਆਪਾਂ ਬਚਪਨ 'ਚ ਵੀ ਕਈ ਚੀਜ਼ਾਂ ਜਿਵੇਂ ਆ ਗੋਲਾਂ ਵਗੈਰਾ ਹੋ ਗਈਆਂ, ਚਾਹੇ ਆ ਪੱਤੇ ਹੋ ਗਏ, ਤੂਤ ਦੇ ਪੱਤੇ, ਕਈ ਅਮਰੂਦ ਦੇ ਪੱਤੇ ਵੀ ਉਵੇਂ ਹੀ ਖਾਈ ਜਾਣੇ, ਹਨਾ? ਹੁਣ ਕਹਿੰਦੇ ਵੀ ਸਵੇਰੇ ਸਵੇਰੇ ਅਮਰੂਦ ਦਾ ਪੱਤਾ ਇੱਕ ਚੱਬਣਾ ਚਾਹੀਦਾ, ਉਦੋਂ ਐਵੇਂ ਖਾਈ ਜਾਣੇ ਤੋੜ ਤੋੜ ਕੇ।
ਜੇ ਮੂੰਹ ਮਾ ਪੱਕਿਆ ਹੋਊਗਾ ਤਾਂ ਸਫੈਦੇ ਦਾ ਪੱਤਾ ਖਾ ਲੈਂਦੇ।
ਹਾਂ।
ਉਹਦੀਆਂ ਕੁੰਬਲਾਂ।
ਆਹੋ ਹੀ ਸਫੈਦੇ।
ਬਹੁਤ ਠੀਕ ਹੋ ਜਾਂਦਾ ਛੇਤੀ।
ਮੂੰਹ ਪੱਕੇ ਵਾਲਾ, ਹਨਾ? ਗਲਾ ਵੀ ਖਰਾਬ ਹੁੰਦਾ ਤਾਂ ਵੀ ਕਹਿੰਦੇ ਸਫੈਦੇ ਦੀ ਚਾਹ ਬਣਾ ਕੇ ਪੀਓ। ਪਰ ਅੱਜ ਕੱਲ੍ਹ ਆਪਾਂ ਭੱਜਦੇ ਡਾਕਟਰ ਵੱਲ ਨੂੰ ਦਵਾਈ ਲੈਣ। ਚਲੋ ਆਂਟੀ, ਇੰਨਾ ਕੁ ਆਹ ਵੱਢ ਲਓ ਤੇ ਮੈਂ ਉਧਰੋਂ ਵੇਲ ਜਿਹੀ ਕੱਢ ਦਿੰਨੀ ਵਿੱਚੋਂ। ਹਾਂਜੀ।
ਬਸ ਇੰਨਾ ਕੁ ਰਹਿ ਗਿਆ, ਮਾੜਾ ਮੋਟਾ ਕੱਢ ਲਿਓ, ਬਾਕੀ ਮੈਂ ਫੇਰ ਦੇਣਾ ਹੱਥ, ਜਿੰਨਾ ਚਿਰ ਹੈਗੀ ਮੈਂ ਕੱਢੀ ਜਾਣਾ।
ਆਂਟੀ ਕਹਿੰਦੇ ਇੰਨਾ ਇੰਨਾ ਮੈਂ ਕਰ ਦਿੱਤਾ ਤੇ ਹੁਣ ਥੱਕ ਗਈ ਆ ਮੈਂ, ਤੇ ਨਿੱਕਾ ਨਿੱਕਾ ਜਿਹੜਾ ਤੁਸੀਂ ਕਰ ਲਿਓ। ਮੈਂ ਕਿਹਾ ਇੰਨਾ ਬੜਾ ਤੁਹਾਡਾ ਧੰਨਵਾਦ ਵੀ ਇੰਨਾ ਜਿਹੜਾ ਤੁਸੀਂ ਦਿਖਣ ਲਾਤਾ ਕੁਛ ਨਾ ਕੁਛ। ਪਹਿਲਾਂ ਤਾਂ ਗੱਲਾਂ ਹੀ ਖਾਈਦੇ ਸੀ।
ਵੇਲਾਂ ਵਿੱਚ ਫਿਰੀ ਜਾਇਓ।
ਹਾਂ।
ਪੱਕਾ ਮਿਲ ਗਿਆ ਭਲਾ, ਹੁਣ ਇਹਨਾਂ ਨੂੰ ਹਵਾ ਲੱਗ ਗਈ, ਹੁਣ ਲੱਗ ਵੀ।
ਹਾਂ, ਹੁਣ ਲੱਗ ਵੀ ਜਾਣਾ ਆਂਟੀ।
ਫੁੱਲ ਆਇਆ ਵਾ ਨਾ ਖਾਸਾ।
ਫੁੱਲ ਆਇਆ ਪਿਆ ਵਾ, ਨਾਲੇ ਮੌਸਮ ਵੀ ਥੋੜਾ ਜਿਹਾ ਹੁਣ ਚੇਂਜ ਹੁੰਦਾ ਜਾਂਦਾ ਤੇ ਹੁਣ ਲੱਗ ਜਾਊਗਾ। ਅਮਰੂਦ ਤਾਂ ਐਂ ਭਰੇ ਪਏ ਨੇ ਉੱਤੇ, ਪਰ ਇਹ ਸ਼ੁਕਰ ਆ ਵੀ ਇਹ ਅਮਰੂਦ ਇੱਧਰਲੇ ਸਹੀ ਆ, ਉਹ ਜਿਹੜੇ ਲਾਲ ਅਮਰੂਦ ਉਹ ਕਾਣੇ ਪੈ ਗਏ ਸਾਰੇ। ਆਪਾਂ ਇੰਨਾ ਆਂਟੀ ਤੋਂ ਕੰਮ ਕਰਵਾ ਲਿਆ ਤੇ ਆਪਾਂ ਜਾਣ ਪਛਾਣ ਕੋਈ ਕੀਤੀ ਨਹੀਂ ਪਈ। ਆਂਟੀ, ਕਿਹੜੇ ਪਿੰਡੋਂ ਆਏ ਤੁਸੀਂ? ਨਾਮ ਕੀ ਤੁਹਾਡਾ ਨਾਲੇ?
ਮਾਜਰੀ ਤੇ ਜੀ।
ਮਾਜਰੀ ਤੋਂ। ਨਾਮ ਕੀ ਤੁਹਾਡਾ?
ਕਰਮਜੀਤ ਕੌਰ।
ਕਰਮਜੀਤ ਕੌਰ। ਤੁਹਾਨੂੰ ਅਸੀਂ ਬੇਗਾਨੇ ਲੱਗਦੇ, ਸਾਨੂੰ ਤਾਂ ਤੁਸੀਂ ਆਪਣੇ ਲੱਗਣ ਲੱਗ ਪਏ।
ਹਾਂਜੀ।
ਏਦਾਂ ਦੇ ਤੁਹਾਨੂੰ ਕੋਈ ਮਿਲੇ ਨਹੀਂ ਹੋਣੇ, ਨਾਲ ਵੀਡੀਓ ਬਣਾਈ ਜਾਓ, ਨਾਲ ਹੱਸੀ ਜਾਓ, ਨਾਲ ਇੰਜੋਏ ਕਰੋ, ਨਾਲ ਕੰਮ ਨੂੰ ਆਪ ਲੱਗ ਜਾਓ।
ਹੋਰ ਕੀ।
ਸਾਨੂੰ ਨਹੀਂ ਆਂਟੀ ਕੋਈ ਵੀ ਇਹੋ ਜਿਹਾ ਹੈਗਾ, ਮੈਂ ਆਪ ਹੀ ਕਰਦੀ ਸਾਰਾ, ਵੇਖ ਲਓ ਇਹ ਕੰਮ।
ਵਧੀਆ ਹੈ ਜੀ।
ਹਾਂ, ਮੈਂ ਸਾਰਾ ਆਪ ਹੀ ਕਰਦੀ।
ਕੰਮ ਤਾਂ ਬੰਦੇ ਦੇ ਕਰਮ ਹੈ ਜੀ।
ਹੁਣ ਮੇਰਾ ਟਾਈਮ ਨਹੀਂ ਲੱਗਦਾ, ਤਾਂ ਕਰਕੇ ਮੇਰੇ ਤੋਂ ਇੰਨਾ ਕੁ ਰਹਿ ਗਿਆ। ਨਹੀਂ ਮੈਂ ਸਾਰਾ ਆਪੇ ਹੀ ਕੰਮ ਕਰਦੀ ਹੁੰਦੀ।
ਹਾਂ।
ਕਈ ਕਰ ਦਿੰਦੇ ਨਾ ਵੀ ਜਿਵੇਂ ਆਪਾਂ ਜੀ ਚਲੋ ਦਿਹਾੜੀ ਤੇ ਬੰਦਾ ਲਾ ਲਿਆ, ਜਿਵੇਂ ਆਪਾਂ ਪਤਾ ਨਹੀਂ ਉਹਨੂੰ ਖਰੀਦ ਹੀ ਲਿਆ ਹੁੰਦਾ।
ਹਾਂ।
ਐਂ ਪੂਰਾ ਦੱਬ ਕੇ ਕੰਮ ਲੈਣਗੇ, ਨਾ ਚਾਹ ਪਾਣੀ ਪੁੱਛਣਗੇ, ਨਾ ਸਿੱਧੇ ਮੂੰਹ ਬੋਲਦੇ ਹੀ ਆ। ਉਹ ਐਂ ਕਰਦੇ ਨੇ ਵੀ ਜਿਵੇਂ ਉਹ ਬੰਦਾ ਹੀ ਨਹੀਂ ਹੁੰਦਾ।
ਦੇਖੋ ਵੀ ਇਨਸਾਨ ਨੇ ਮਿਹਨਤ ਕਰਦੇ, ਆਪਾਂ ਘਰੇ ਬੈਠੇ ਮਿਹਨਤ ਕਰਦੇ, ਵਿਚਾਰੇ ਬਾਹਰ ਮਿਹਨਤ ਕਰਦੇ, ਮਿਹਨਤ ਤਾਂ ਮਿਹਨਤ ਹੀ ਹੁੰਦੀ।
ਕਰਨਾ ਪੈਂਦਾ ਜੀ।
ਆਹੋ, ਉਹੀ ਤਾਂ ਕਰਨਾ ਹੀ ਪੈਂਦਾ ਜੀ, ਸਾਰੇ ਬੱਚੇ ਪਾਲਦੇ ਅਸੀਂ ਤਾਂ ਆਪ ਕਰਦੇ ਆ ਜੀ, ਮਿਹਨਤ ਤਾਂ ਕਰਨੀ ਪੈਂਦੀ ਸਾਰਿਆਂ ਨੂੰ। ਚੱਲ ਆਂਟੀ, ਇਹ ਵੱਡਾ ਵੱਡਾ ਮੈਂ ਕੱਢ ਦਿੰਦੀ ਆ, ਜਿੱਥੋਂ ਤੁਹਾਨੂੰ ਡਰ ਲੱਗਦਾ, ਨਿੱਕਾ ਜਿਹੜਾ ਤੁਸੀਂ ਥੱਲੇ ਵੱਢੀ ਜਾਓ।
ਨਾ, ਕੋਈ ਨਾ, ਮੈਂ ਫੜ ਲੈਣਾ ਜੀ।
ਨਿੱਕਾ ਨਿੱਕਾ ਬੈਠੇ ਵੱਢੀ ਜਾਓ ਤੁਸੀਂ।
ਠੀਕ ਹੈ।
ਤੇ ਲਓ ਜੀ, ਆਪਾਂ ਘਾਹ ਦੀ ਜਿਹੜੀ ਵਾਢੀ ਪਾਈ ਸੀਗੀ, ਉਹ ਆਪਣੀ ਖਤਮ ਹੋ ਚੁੱਕੀ ਹੈ ਤੇ ਹੁਣ ਆਪਾਂ ਭਰੀਆਂ ਚੁੱਕ ਚੁੱਕ ਕੇ ਇੱਕ ਸਾਈਡ ਤੇ ਰੱਖ ਦਿੰਦੇ ਹਾਂ। ਹੁਣ ਆਪਾਂ ਸਾਰਾ ਮੋਟਾ ਮੋਟਾ ਕੱਢਤਾ ਤੇ ਥੱਲੇ ਆਂਟੀ ਕਹਿੰਦੇ ਚੱਲ ਮੈਂ ਇੰਨਾ ਕੁ ਜਿਹੜਾ ਵੱਢ ਦੂੰਗੀ। ਇਹ ਚ ਮਿਰਚਾਂ ਦਾ ਥੋੜਾ ਜਿਹਾ ਧਿਆਨ ਰੱਖਿਓ ਆਂਟੀ। ਇਹ ਮਿਰਚਾਂ ਵੀ ਜਿਹੜੀਆਂ ਮੈਂ ਬਚਾ ਰਹੀ ਹਾਂ, ਇਹ ਆਮ ਨਹੀਂ ਆ, ਪੀਲੀਆਂ ਸ਼ਿਮਲਾ ਮਿਰਚਾਂ ਨੇ, ਸਪੈਸ਼ਲੀ ਬੀਜੀਆਂ ਮੈਂ ਲਿਆ ਕੇ। ਆਂਟੀ ਕਹਿੰਦੇ ਚਾਹ ਨਹੀਂ ਮੈਂ ਪੀਣੀ ਤੇ ਮੈਨੂੰ ਰੋਟੀ ਬਣਾ ਕੇ ਲਿਆ ਕੇ ਦੇ, ਤੇ ਆਪਾਂ ਰੋਟੀ ਲੈ ਕੇ ਚੱਲੇ। ਸਵੇਰ ਦਾ ਜਿਵੇਂ ਆਪਾਂ ਗਾਰਡਨ 'ਚ ਸਾਫ਼ ਸਫਾਈ ਕਰਵਾ ਰਹੇ ਸੀਗੇ, ਨਾਲ ਆਪਾਂ ਵੀ ਲੱਗੇ ਸੀਗੇ ਵਿੱਚੋਂ ਆ ਕੇ, ਤੇ ਹੁਣ ਵੱਜ ਚੁੱਕੇ ਨੇ ਸ਼ਾਮ ਦੇ 4 ਤੇ ਦੇਖਦੇ ਆਪਾਂ ਆਂਟੀ ਨੇ ਸਾਰਾ ਕੰਮ ਕਰ ਲਿਆ ਕਿ ਨਹੀਂ, ਕਿਉਂਕਿ ਚਾਹ ਪਾਣੀ ਆਪਾਂ ਸਾਰਾ ਕੁਝ ਪਿਆਤਾ ਸੀ ਆਂਟੀ ਨੂੰ, ਰੋਟੀ ਵੀ ਖਵਾਤੀ ਸੀ। ਹੋ ਗਿਆ ਆਂਟੀ? ਚਲੋ। ਲਓ ਜੀ, ਦਿਖਣ ਲਾਤਾ ਆਂਟੀ ਨੇ, ਵਧੀਆ ਐਂ ਚਮਕਾਤਾ। दूध की सफेदी ਜਿਵੇਂ ਵੀਡੀਓ ਹੁੰਦੀ ਹੁੰਦੀ ਨਾ ਸਰਫ ਵਾਲੀ, ਉਦਾਂ ਹੀ ਆ ਵੀ ਐ ਪੂਰਾ ਦਿਖਣ ਲਾ ਦਿੱਤਾ, ਸਾਰੇ ਬੂਟੇ ਵਿੱਚੋਂ ਦਿਖਣ ਲੱਗ ਗਏ ਨੇ। ਤੇ ਰਹਿ ਗਿਆ ਜਿਹੜਾ ਘਾਹ ਸਾਰਾ ਚੁੱਕ ਕੇ ਬਾਹਰ ਸੁੱਟਣ ਵਾਲਾ, ਇਹ ਸਾਡੇ ਅਨੂ ਦੀ ਡਿਊਟੀ ਆ, ਇਹ ਉਹ ਕਰੂਗਾ। ਤੇ ਆਂਟੀ ਹੁਣ ਛੁੱਟੀ?
ਹਾਂਜੀ।
ਕਿੰਨੀ ਦਿਹਾੜੀ ਤੁਹਾਡੀ? ਤਾਂ ਵੀ?
ਤੁਹਾਨੂੰ ਪਤਾ ਹੀ ਆ ਹੁਣ।
ਲਓ ਜੀ, ਆ ਲਓ। ਠੀਕ ਹੈ, ਖੁਸ਼ ਆ? ਤੇ ਆਂਟੀ ਨੇ ਕੰਮ ਵਧੀਆ ਨਿਬੇੜ ਲਿਆ, ਇੱਕ ਹਿਸਾਬ ਦਾ ਅੱਧੀ ਦਿਹਾੜੀ 'ਚ ਆਂਟੀ ਨੇ ਕੰਮ ਨਿਬੇੜ ਲਿਆ ਸੀਗਾ। ਤੇ ਮੁੜ ਕੇ ਆਂਟੀ ਨੇ ਥੋੜਾ ਥੋੜਾ ਜਿਹੜਾ ਨਿੱਕਾ ਨਿੱਕਾ ਕੰਮ ਰਹਿ ਗਿਆ ਉਹ ਕਰਦੇ ਰਹੇ। ਤੇ ਹੁਣ ਅਜੇ 4 ਵਜੇ ਨੇ ਤੇ ਆਪਾਂ ਆਂਟੀ ਨੂੰ ਮਿਹਨਤਾਨਾ ਇਹਨਾਂ ਦਾ ਜਿਹੜਾ ਦੇ ਦਿੱਤਾ ਤੇ ਆਂਟੀ ਹੁਣ ਚੱਲੇ। ਆਂਟੀ ਖੁਸ਼ ਹੋ?
ਖੁਸ਼ ਆ, ਖੁਸ਼।
ਫੇਰ ਦੂਜੇ ਤੀਜੇ ਦਿਨ ਕਿਤੇ ਟਾਈਮ ਲੱਗਾ, ਚਾਹੇ ਹਫ਼ਤੇ ਬਾਅਦ ਕਿਤੇ ਟਾਈਮ ਲੱਗਾ, ਗੇੜਾ ਮਾਰਦੇ ਰਿਹਾ ਕਰੋ।
ਕੋਈ ਨਾ।
ਹਾਂ, ਨਹੀਂ ਤਾਂ ਉਹ ਬੇਟੀ ਹੈ ਤੁਹਾਡੀ ਜਿਹੜੀ ਕੰਮ ਕਰਦੀ, ਉਹਨੂੰ ਫਿਰ ਮੈਂ ਸੁਨੇਹਾ ਦੇ ਦਿਆ ਕਰੂੰ।
ਮੇਰੀ ਦਰਾਣੀ ਦੀ ਕੁੜੀ ਆ।
ਅੱਛਾ, ਚਲ ਮੈਂ ਉਹਨੂੰ ਸੁਨੇਹਾ ਦੇ ਦਿਆ ਕਰੂੰ ਜਦੋਂ ਕਿਤੇ ਜ਼ਰੂਰਤ ਹੋਈ ਨਾ ਜ਼ਿਆਦੀ, ਤੇ ਫਿਰ ਮੈਂ ਉਹਨੂੰ ਸੁਨੇਹਾ ਦੇ ਦਿਆਂ। ਠੀਕ ਹੈ, ਠੀਕ ਹੈ।
ਕਸ਼ਮੀਰ ਵਾਲਾ ਡਾਂਸ ਵੀ ਕਸ਼ਮੀਰੀ ਮਿਰਚ ਤੁਹਾਨੂੰ ਵਿਖਾਉਣੇ ਆ। ਆਓ ਜੀ, ਆਜੋ ਜੀ, ਆਜੋ, ਖੁਸ਼ੀ ਦੇ ਪਲ ਤੁਹਾਨੂੰ ਵਿਖਾਈਏ, ਕਿਉਂਕਿ ਮੇਰੇ ਗਾਰਡਨ ਦੇ ਵਿੱਚ ਪਹਿਲੀ ਜਿਹੜੀ ਆ ਉਹ ਕਸ਼ਮੀਰ ਦੀ ਮਿਰਚ ਲੱਗ ਚੁੱਕੀ ਆ। ਇਹ ਦੇਖੋ, ਦੇਖੋ ਕਿੰਨੀ ਲੰਬੀ ਇਹ ਹੈਗੀ ਹੈ ਜੀ ਕਸ਼ਮੀਰੀ ਮਿਰਚ, ਕਸ਼ਮੀਰ ਦੀ ਮਿਰਚ। ਇਹਦੇ ਵਿੱਚ ਹੋਰ ਜ਼ਰੂਰ ਲੱਗੀਆਂ ਹੋਣਗੀਆਂ, ਕਿਉਂਕਿ ਜਦੋਂ ਆਪਾਂ ਸਾਫ਼ ਸਫਾਈ ਕਰਦੇ ਆ ਨਾ, ਬਾਅਦ ਚ ਪਤਾ ਲੱਗਦਾ ਵੀ ਸਾਡੇ ਕੀ ਕੀ ਉੱਗਿਆ। ਤੇ ਪਰ ਉਹ ਜਿਹੜੀ ਪਹਿਲੀ ਮਿਰਚ ਆਪਾਂ ਨੂੰ ਦਿਸ ਗਈ ਆ, ਯਾਨੀ ਕਿ ਆਪਾਂ ਸਫਲ ਹੋ ਚੁੱਕੇ ਆ ਵੀ ਕਸ਼ਮੀਰ ਦੀ ਜਿਹੜੀ ਮਿਰਚ ਆਪਾਂ ਇੱਥੇ ਵੀ ਬੀਜ ਲਈ ਆ। ਬੂਟੇ ਹੀ ਨਹੀਂ ਇਕੱਲੇ ਹੋਏ, ਮਿਰਚ ਵੀ ਤੁਸੀਂ ਵੇਖ ਚੁੱਕੇ ਹੋ। ਤੇ ਹੁਣ ਇਹਨੂੰ ਹਵਾ ਪਊਗੀ, ਜਿਵੇਂ ਇੱਧਰ ਵੀ ਫੁੱਲ ਨਿਕਲ ਚੁੱਕੇ ਆ ਤੇ ਇਹਨਾਂ ਨੂੰ ਵੀ ਲੱਗਣਗੇ ਜੀ। ਬਾਕੀ ਸਾਰੀ ਸਾਫ਼ ਸਫਾਈ ਆਂਟੀ ਨੇ ਕਰ ਹੀ ਦਿੱਤੀ ਹੈ। ਅਨੂ ਦਾ ਰਹਿ ਗਿਆ ਕੰਮ, ਉਹ ਦੇਖੋ ਅੱਜ ਕਰਦਾ, ਕੱਲ੍ਹ ਕਰਦਾ ਕਿ ਸੰਡੇ ਨੂੰ ਕਰਦਾ। ਕੱਲੀ ਕੱਦੂ ਦੀ ਹਲਵੇ ਦੀ ਵੱਲ ਨਹੀਂ ਆ, ਉਹਨੂੰ ਤਾਂ ਜਗ੍ਹਾ ਨਹੀਂ ਮਿਲੀ, ਉਹਨੇ ਸਾਰਾ ਗਾਰਡਨ ਹੀ ਮੱਲ ਲਿਆ। ਤੁਸੀਂ ਦੇਖ ਸਕਦੇ ਹੋ, ਦੇਖੋ ਉਹ ਉੱਥੇ ਲੱਗੀ ਹੈ, ਜਿੱਥੇ ਉਹ ਘਾਹ ਪਿਆ ਨਾ ਪੰਡ, ਉੱਥੇ ਆ ਵੱਲ ਦਾ ਜਿਹੜਾ ਸਿਰਾ ਤੇ ਐਂਡ ਉਹਦਾ ਇੱਧਰ ਆ ਕੇ ਸਾਰਾ ਖਤਮ ਹੁੰਦਾ, ਉਹ ਵੀ ਮੈਂ ਇਕੱਠੀ ਕਰਕੇ ਰੱਖ ਦਿੱਤੀ। ਤੇ ਇੱਧਰ ਦੇਖ ਲਓ ਜੀ, ਤੋਰੀਆਂ ਨੇ ਤਾਂ ਸ਼ਰਮ ਹੀ ਲਾਹ ਛੱਡੀ ਹੈ। ਦੇਖੋ, ਦੋ ਮੰਜ਼ਿਲਾਂ ਛੱਤ ਲਈਆਂ ਨੇ ਸਾਡੇ ਗਵਾਂਢੀਆਂ ਨੇ, ਇਹ ਉਹਨਾਂ ਤੋਂ ਵੀ ਉੱਤੇ ਜਾ ਰਹੀਆਂ ਨੇ। ਹੁਣ ਉੱਥੇ ਵੀ ਦੇਖੋ, ਉਹ ਕਰੁੰਬਲੀ ਨਿਕਲੀ, ਉੱਥੇ ਵੀ ਆਸ ਕਰਦੀਆਂ ਨੇ ਕਿ ਹੋਰ ਇੱਟਾਂ ਲਾਈਆਂ ਜਾਣ ਤੇ ਅਸੀਂ ਹੋਰ ਤਾਂ ਚੜ੍ਹ। ਤੇ ਇਹਦਾ ਤੋਰੀ ਦਾ ਪੱਤਾ ਦੇਖੋ ਕਿੱਡਾ ਕਿੱਡਾ। ਜੇ ਹੁਣ ਤੋਰੀਆਂ ਵੀ ਏਡੀਆਂ ਏਡੀਆਂ ਲੱਗ ਜਾਣ ਤਾਂ ਫੇਰ ਮਨ ਖੁਸ਼ ਹੁੰਦਾ। ਤੇ ਇਹਨੂੰ ਆਪਾਂ ਹਲੂਣਾ ਫੇਰ ਦੇ ਦਿੰਨੇ ਆ ਵੀ ਭਾਈ ਤੂੰ ਮਿਰਚ ਆ, ਮਿਰਚ ਲੱਗ, ਸੋਹਣੀਆਂ ਸੋਹਣੀਆਂ ਲੰਬੀਆਂ ਲੰਬੀਆਂ ਮਿਰਚਾਂ ਕੱਢ, ਗਾਂਹ ਤਾਂਹ ਨਾ ਵਧੀ ਜਾ। ਅਸੀਂ ਦਰਖਤ ਨਹੀਂ ਬਣਾਉਣਾ, ਕਿਉਂਕਿ ਦਰਖਤ ਜਿਹੜੇ ਸਾਡੇ ਬਹੁਤ ਨੇ ਗਾਰਡਨ ਦੇ ਵਿੱਚ। ਇੱਕ ਐਸ ਬੂਟੇ ਨੂੰ ਹਲੂਣਾ ਦੇਣ ਵਾਲਾ, ਤੂੰ ਪਤਾ ਨਹੀਂ ਖੁਰਮਾਨੀ ਆ, ਆਲੂ ਬੁਖਾਰਾ ਵਾ ਕਿ ਆੜੂ ਆ, ਪਤਾ ਨਹੀਂ, ਸਮਝ ਨਹੀਂ ਲੱਗਦੀ। ਦੋ ਲੱਗੇ ਸੀ ਸਾਡੇ ਛੋਟੇ ਛੋਟੇ, ਇਹਦੀ ਕਟਾਈ ਵੀ ਦੋ ਵਾਰੀ ਕਰ ਚੁੱਕੇ ਆ, ਪਰ ਅਜੇ ਤੱਕ ਇਹਨੂੰ ਫਲ ਨਹੀਂ। ਜੇ ਨਾ ਆਇਆ ਹੋਵੇ ਫਿਰ ਵੀ ਬੰਦਾ ਆਖੇ, ਇੱਕ ਵਾਰੀ ਫਲ ਆ ਚੁੱਕਾ ਵਾ ਤੇ ਦੁਬਾਰਾ ਨਹੀਂ। ਇਦਾਂ ਹੀ ਇਹ ਮਾਲਟੇ ਨਾਲ ਹੋਇਆ ਸੀ ਸਾਡਾ, ਇਹਨੂੰ ਵੀ ਆਪਾਂ ਲੱਗੇ ਲੈ ਕੇ ਆਏ ਸੀਗੇ ਤੇ ਮੁੜ ਕੇ ਕਿੰਨਾ ਦੇਰ ਨਹੀਂ ਲੱਗਿਆ ਸੀਗਾ, ਇਹਨੂੰ ਵੱਢਾਂਗੇ ਵੱਢਾਂਗੇ, ਫੇਰ ਇਹਨੇ ਨਾ ਸ਼ਰਮੋ ਸ਼ਰਮੀ ਵਿਚਾਰੇ ਨੇ ਬਹੁਤ ਫਲ ਦਿੱਤਾ ਪਿਛਲੀ ਵਾਰ ਵੀ ਤੇ ਐਤਕੀ ਵੀ ਦੇਖੋ। ਤੇ ਇਹਨੇ ਵੀ, ਇਹਦੀ ਵਾਰੀ ਸੀ ਐਤਕੀ ਵੱਢਣ ਦੀ। ਇਹਨੂੰ ਕਹਿੰਦੇ ਸੀ ਵੀ ਇੱਕ ਰਸਤੇ 'ਚ ਆਉਂਦਾ ਤੇ ਇੱਕ ਇਹਨੂੰ ਮੈਂ ਪੁੱਟ ਦੇਣਾ, ਪੁੱਟ ਦੇਣਾ। ਸਾਰੇ ਕਹਿੰਦੇ ਸੀ ਇਹਨਾਂ ਨੂੰ ਪੁੱਟ ਹੀ ਦਿੱਤਾ ਜਾਵੇ, ਕੋਈ ਫਲ ਨਹੀਂ ਦਿੰਦਾ, ਪਰ ਐਤਕੀ ਇਹਨੂੰ ਬਹੁਤ ਫਲ ਲੱਗਾ, ਝੜ ਸਾਰਾ ਹੀ ਗਿਆ। ਹੁਣ ਦੇਖੋ ਅਗਲੀ ਵਾਰ ਸ਼ਾਇਦ ਦੇਵੇ, ਕਿਉਂਕਿ ਡਰਦੇ ਮਾਰੇ ਮੁੜ ਕੇ ਫਲ ਦੇ ਦਿੰਦੇ ਵੀ ਵੱਢਦੇ ਨੇ, ਤਾਂ ਮਿਰਚਾਂ ਨੂੰ ਵੀ ਆਪਾਂ ਵੱਢ ਦਾਂਗੇ ਜੇ ਨਾ ਹੋਈਆਂ ਤੇ। ਤੇ ਇਹ ਜਿਹੜਾ ਆਪਾਂ ਸਾਰੀ ਸਾਫ਼ ਸਫਾਈ ਕਰ ਲਈ ਤੇ ਹੁਣ ਸੁੱਖ ਦਾ ਸਾਹ ਆਇਆ, ਜਿਵੇਂ ਆਪਾਂ ਐਂ ਪੂਰਾ ਘੁੱਟ ਕੇ ਬੈਠੇ ਹੁੰਦੇ ਨਾ ਕਿਤੇ ਬੱਸ ਦੇ ਵਿੱਚ, ਜਿੰਨਾ ਸਫ਼ਰ ਕੀਤਾ ਹੋਊਗਾ, ਐਂ ਟਾਈਟ ਬੈਠੇ ਹੁੰਦੇ, ਜਦੋਂ ਕੋਈ ਸਵਾਰੀ ਉੱਠ ਜੇ, ਹਾਂ, ਸੁੱਖ ਦਾ ਸਾਹ ਆਇਆ। ਉਸੇ ਤਰ੍ਹਾਂ ਇਹਨਾਂ ਵਿਚਾਰਿਆਂ ਬੂਟਿਆਂ ਨੂੰ ਅੱਜ ਸੁੱਖ ਦਾ ਸਾਹ ਆਇਆ ਤੇ ਬੜੇ ਖੁਸ਼ ਨੇ, ਲਹਿਰਾ ਰਹੇ ਨੇ ਪੂਰੇ। ਤੇ ਹੁਣ ਇਹ ਫਲ ਜ਼ਰੂਰ ਦੇਣਗੇ, ਸਾਨੂੰ ਉਮੀਦ ਆ। ਤੇ ਬਾਕੀ ਆਪਾਂ ਜਿਹੜਾ ਵਾ ਉਹ ਦੇਸੀ ਕੋਈ ਜੁਗਾੜਮੈਂਟ ਕਰਦੇ ਰਵਾਂਗੇ ਤੇ ਚਾਹੇ ਲੱਸੀ ਦੀ, ਚਾਹੇ ਉਹ ਗੁੜ ਦਾ ਜਿਹੜਾ ਵਾ ਸ਼ਰਬਤ ਉਹ ਪਾਵਾਂਗੇ, ਕਿਉਂਕਿ ਕਹਿੰਦੇ ਫੁੱਲਾਂ ਦੇ ਉੱਤੇ ਉਹ ਗੁੜ ਦਾ ਸ਼ਰਬਤ ਪਾਈਏ, ਫਿਰ ਮੱਖੀਆਂ ਆਉਂਦੀਆਂ ਨੇ, ਉਸ ਤੋਂ ਬਾਅਦ ਜਿਹੜਾ ਫਲ ਲੱਗਣਾ ਸ਼ੁਰੂ ਹੋ ਜਾਂਦਾ। ਦੂਜੀ ਗੱਲ, ਆਪਾਂ ਇਹਦੇ ਵਿੱਚ ਇੱਕ ਮੈਸੇਜ ਵੀ ਦੇਣਾ ਚਾਹੁੰਦੇ ਆ ਵੀ ਜਿਵੇਂ ਅੱਜ ਆਪਾਂ ਆਂਟੀ ਨੂੰ ਲਾਇਆ ਸੀ ਕੰਮ ਤੇ, ਤੇ ਉਹਨਾਂ ਨੂੰ ਐਂ ਫੀਲ ਕਰਾਓ ਕੰਮ ਵਾਲਿਆਂ ਨੂੰ ਕਿ ਤੁਸੀਂ ਸਾਡੇ ਘਰ ਦੇ ਮੈਂਬਰ ਹੋ। ਐਂ ਨਾ ਫੀਲ ਕਰਾਇਆ ਕਰੋ ਕਿ ਤੁਸੀਂ ਪੈਸੇ ਦੇ ਕੇ ਅਸੀਂ ਲਿਆਂਦੇ ਆ, ਅਗਲੇ ਨੂੰ ਹੀਣ ਭਾਵਨਾ ਜਿਹਾ ਨਾ ਕਰਾਇਆ ਕਰੋ। ਕਈ ਤਾਂ ਗਲਾਸ ਵੀ ਨਹੀਂ ਦਿੰਦੇ ਹੈਗੇ ਵੀ ਨਾ ਜੀ ਗਲਾਸ, ਜਿਹੜਾ ਕੰਮ ਵਾਲੇ ਨੇ ਗਲਾਸ 'ਚ ਪਾਣੀ ਪੀਣਾ ਉਹ ਵੱਖਰਾ ਰੱਖਦੇ। ਇਹੋ ਜਿਹੀ ਕੋਈ ਨਾ ਕਰਿਆ ਕਰੋ। ਤੇ ਦੂਜੀ ਮੇਨ ਜਿਹੜੀ ਗੱਲ ਆ, ਤੁਸੀਂ ਕੰਮ ਜਿੱਦਾਂ ਮਰਜ਼ੀ ਕਰਵਾਓ, ਪਰ ਜਦੋਂ ਬੰਦਾ ਹਟ ਕੇ ਜਾ ਰਿਹਾ ਨਾ, ਉਹਨੂੰ ਮਿਹਨਤਾਨਾ ਜਿਹੜਾ ਉਹ ਪਹਿਲਾਂ ਦੇ ਦਿਆ ਕਰੋ। ਜਿਵੇਂ ਮੁਸਲਿਮ ਧਰਮ ਦੇ ਵਿੱਚ ਲਿਖਤ 'ਚ ਹੈਗਾ ਵਾ ਵੀ ਜਿਹੜਾ ਮਜ਼ਦੂਰ ਆ, ਉਹ ਜਦੋਂ ਮਜ਼ਦੂਰੀ ਕਰਕੇ ਹਟਦਾ, ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਨੂੰ ਮਜ਼ਦੂਰੀ ਉਹਦੀ ਦਿੱਤੀ ਜਾਵੇ ਨਾ, ਤੇ ਫਿਰ ਸਭ ਤੋਂ ਵਧੀਆ ਗੱਲ ਆ, ਉਹ ਬੰਦਾ ਖੁਸ਼ ਵੀ ਹੋ ਜਾਂਦਾ ਵਾ, ਤੁਹਾਨੂੰ ਅਸੀਸਾਂ ਵੀ ਦਿੰਦਾ ਵਾ। ਸੋ ਇਸ ਕਰਕੇ ਜਿੰਨਾ ਵੀ ਤੁਸੀਂ ਕੰਮ ਕਰਵਾਉਂਦੇ ਹੋ, ਚਾਹੇ ਕੰਮ ਵਾਲੀਆਂ ਘਰੇ ਲਾਉਂਦੇ ਹੋ, ਜਾਂ ਕਿਸੇ ਤਰ੍ਹਾਂ ਵੀ ਕੋਈ ਬੰਦੇ ਤੋਂ ਮਿਹਨਤ ਤੁਸੀਂ ਕਰਵਾਉਂਦੇ ਹੋ, ਤੇ ਉਹਦਾ ਮਿਹਨਤਾਨਾ ਜਿਹੜਾ ਉਸ ਵੇਲੇ ਦੇ ਦਿਆ ਕਰੋ। ਮੈਂ ਅੱਜ ਦਿੱਤਾ, ਇਹਦਾ ਇਹ ਨੀ ਮਤਲਬ ਮੈਂ ਤੁਹਾਨੂੰ ਕਹਿੰਦੀ ਵੀ ਮੈਂ ਦੇ ਤਾ ਵਾ, ਪਰ ਮੈਂ ਕਹਿੰਦੀ ਵੀ ਜ਼ਰੂਰ ਆਪਾਂ ਹੁਣ ਕੋਈ ਕੰਮ ਕਰੀਏ, ਮੰਨ ਲਓ ਮੈਂ ਕੋਈ ਕੰਮ ਕਰ ਰਹੀ ਹਾਂ, ਮੈਨੂੰ ਉਸ ਚੀਜ਼ ਦੇ ਪੈਸੇ ਨਾ ਦਿੱਤੇ ਜਾਣ, ਮੈਨੂੰ ਕਿੰਨਾ ਦੁੱਖ ਲੱਗਦਾ ਨਾ, ਮੈਂ ਖੁਸ਼ ਹੋ ਕੇ ਮੁੜ ਕੇ ਕੰਮ ਹੀ ਕਰੂੰਗੀ ਉਹਨਾਂ ਦੇ ਘਰੇ ਦੁਬਾਰਾ ਨਹੀਂ ਆਊਂਗੀ, ਹੈ ਨਾ। ਇੱਦਾਂ ਤੁਸੀਂ ਕਰਿਆ ਨਾ ਕਰੋ ਪਲੀਜ਼, ਜਿਹੜੇ ਕੋਈ ਭੈਣ ਭਰਾ ਕਰਦੇ। ਤੇ ਸਾਡਾ ਇਹ ਅੱਧੀ ਦਿਹਾੜੀ ਦਾ ਕੰਮ ਸੀਗਾ ਸਾਰਾ, ਤੇ ਆਂਟੀ ਨੇ ਅੱਧੀ ਦਿਹਾੜੀ 'ਚ ਕਰ ਵੀ ਲਿਆ ਸੀਗਾ, ਕਿਉਂਕਿ 12-1 ਵਜੇ ਜਦੋਂ ਮੈਂ ਰੋਟੀ ਖਵਾਈ ਆਂਟੀ ਨੂੰ, ਆਂਟੀ ਉਹ ਉੱਥੇ ਪਹੁੰਚ ਗਏ ਸੀਗੇ। ਬਾਕੀ ਜਿਹੜਾ ਨਿੱਕਾ ਨਿੱਕਾ ਕੰਮ ਚਲੋ ਆਪਾਂ ਆਪ ਕਰ ਲਾਂਗੇ। ਤੇ ਅੱਧਾ ਦਿਨ ਸੀਗਾ ਆਂਟੀ ਨੂੰ। ਆਂਟੀ ਨਾ ਕਦੀ ਕਿਤੇ ਰੰਬਾ ਮਾਰ, ਕਦੀ ਕਿਤੇ ਰੰਬਾ ਮਾਰ, ਵੀ ਪਤਾ ਨਹੀਂ ਇਹਨਾਂ ਨੇ ਸਾਨੂੰ ਦਿਹਾੜੀ ਦੇਣੀ ਆ ਮੈਨੂੰ ਪੂਰੀ ਕਿ ਨਹੀਂ ਦੇਣੀ, ਕਿਤੇ ਅੱਧੀ ਨਾ ਦੇਣ। ਮੈਂ ਆਂਟੀ ਨੂੰ ਕਿਹਾ, ਆਂਟੀ ਇਹੋ ਜਿਹਾ ਕੁਛ ਨਹੀਂ। ਤੇ ਤੁਸੀਂ ਟਾਈਮ ਦੇਖ ਸਕਦੇ ਹੋ, ਦੇਖੋ 3:30 ਹੋਏ ਨੇ ਅਜੇ। ਤੇ ਆਪਾਂ ਆਂਟੀ ਨੂੰ ਪੂਰੀ ਦਿਹਾੜੀ ਦੇ ਪੈਸੇ ਦੇ ਕੇ ਤੇ ਬੜਾ ਖੁਸ਼ ਕਰਕੇ ਉਹਨੂੰ ਭੇਜਿਆ ਵਾ। ਰੋਟੀ ਪਾਣੀ ਬੜੇ ਉਹਨਾਂ ਨੇ ਚਾਅ ਦੇ ਨਾਲ ਖਾਧਾ, ਚਾਹ ਪਾਣੀ ਵੀ ਉਹਨਾਂ ਨੇ ਪੀਤਾ। ਤੇ ਇੱਦਾਂ ਤੁਸੀਂ ਵੀ ਜ਼ਰੂਰ ਕਰਿਆ ਕਰੋ ਤਾਂ ਕਿ ਅਗਲਾ ਜਿਹੜਾ ਵਾ ਦੁਬਾਰਾ ਤੁਹਾਡੇ ਖੁਸ਼ ਹੋ ਕੇ ਕੰਮ ਕਰੇ। ਆਂਟੀ ਨੂੰ ਮੈਂ ਜਿਵੇਂ ਵੀਡੀਓ 'ਚ ਪੁੱਛਣ ਡਈ, ਆਂਟੀ ਤੁਹਾਨੂੰ ਅਸੀਂ ਬੇਗਾਨੇ ਤਾਂ ਨੀ ਲੱਗਦੇ? ਕਹਿੰਦੇ ਨਹੀਂ, ਵਧੀਆ ਲੱਗਦਾ ਵੀ ਇੱਦਾਂ ਕੋਈ ਆ ਜਿਹੜਾ ਸਾਡੇ ਨਾਲ ਆ ਕੇ ਲੱਗਦਾ ਵਾ, ਪਰ ਆਪਾਂ ਨੂੰ ਮਿਹਨਤ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ। ਸੋ ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਜਿਹੜਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਤੇ ਜੇ ਪਹਿਲੀ ਵਾਰੀ ਆਏ ਹੋ, ਕਿਉਂਕਿ ਬਹੁਤ ਭੈਣ ਭਰਾ ਵਾ ਜਿਹੜੇ ਸਬਸਕ੍ਰਾਈਬ ਹੀ ਨਹੀਂ ਕਰਦੇ ਚੈਨਲ ਨੂੰ, ਤੇ ਬਾਅਦ ਚ ਮੁੜ ਕੇ ਜਦੋਂ ਫੋਨ ਨੰਬਰ ਇੱਕ ਵਾਰੀ ਲੈ ਲੈਂਦੇ, ਫਿਰ ਫੋਨ ਕਰਦੇ, ਮੈਡਮ ਤੁਸੀਂ ਵੀਡੀਓ ਨਹੀਂ ਪਾਉਂਦੇ, ਉਹਨਾਂ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ। ਸੋ ਪਲੀਜ਼ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਆ ਕਰੋ ਤੇ ਬੈਲ ਬਟਨ ਵੀ ਦਬਾ ਲਿਆ ਕਰੋ ਤਾਂ ਕਿ ਜਿਹੜੀ ਆਪਾਂ ਲੇਟੈਸਟ ਵੀਡੀਓ ਪਾਉਂਦੇ ਉਹਨਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਸਤਿ ਸ਼੍ਰੀ ਅਕਾਲ।